ਧੰਨ ਗੁਰੂ ਰਾਮਦਾਸ ਜੀ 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 ਪਿਆਰ ਜੀ ਆਖੋ ਜੀ ਧੰਨ ਬਾਬਾ ਸਰੇ ਆਖੋ ਜੀ ਧੰਨ ਬਾਬਾ ਪਰਮ ਸਨਮਾਨ ਜੋਗ ਸਤ ਸੰਗਿਓ ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਜੋ ਸਤਗੁਰ ਦੀ ਪਵਿੱਤਰ ਗੋਦ ਦਾ ਆਨੰਦ ਮਾਨ ਰਹੇ ਹੋ ਅੱਜ ਬੰਦੀ ਸ਼ੋਰ ਦਿਵਸ ਹੈ ਸਤਗੁਰੂ ਕਿਰਪਾ ਕਰਨ ਸਤਗੁਰੂ ਬਖਸ਼ਿਸ਼ ਕਰਨ ਆਓ ਜਿਨੇ ਇੱਥੇ ਬੈਠੇ ਹੋ ਜਿਨੇ ਏ ਘਰਾਂ ਜਿ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ ਸਤਗੁਰੂ ਦੇ ਪਿਆਰ ਦੇ ਵਿੱਚ ਦੋਵੇਂ ਹੱਥ ਜੋੜ ਲਓ ਜੀ ਸਤਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ ਅਦਬ ਸਤਕਾਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਸਤਗੁਰੂ ਜੀ ਦਾ ਬੰਦੀ ਛੋੜ ਦਿਵਸ ਬੰਦੀ ਛੋੜ ਦਿਹਾੜਾ ਤੁਸੀਂ ਮਨਾ ਰਹੇ ਹੋ ਨਾ ਉਹ ਗਰੀਬ ਨਵਾਜ਼ ਸਤਗੁਰੂ ਧੰਨ ਗੁਰੂ ਹਰਿ ਗੋਬਿੰਦ ਸਾਹਿਬ ਜੀ ਬਹੁਤ ਹੀ ਦਿਯਾਲੂ ਨੇ ਮੈਂ ਬੈਠਾ ਬੈਠਾ ਸੋਚਦਾ ਪਿਆ ਸੀ ਮੈਂ ਕਿ ਅਸੀਂ ਦੱਸਾਂ ਪਾਤਸ਼ਾਹਾਂ ਦੇ ਜਿੰਨੇ ਇਤਿਹਾਸਿਕ ਦਿਹਾੜੇ ਮਨਾਉਂਦੇ ਆ ਨਾ ਜੇ ਸਭ ਤੋਂ ਵੱਧ ਦਿਹਾੜੇ ਮਨਾਏ ਜਾਂਦੇ ਨੇ ਉਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਿਹਾੜੇ ਮਨਾਏ ਜਾਂਦੇ ਨੇ ਸਤਗੁਰ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ ਹੈ ਗੁਰੂ ਕੀ ਵਡਾਲੀ ਜਿੱਥੇ ਸਤਗੁਰ ਦਾ ਪ੍ਰਕਾਸ਼ ਹੋਇਆ ਹੋਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਤਗੁਰ ਜੀ ਦਾ ਮੀਰੀ ਪੀਰੀ ਦਿਵਸ ਉਹ ਵੀ ਸੰਗਤਾਂ ਬੜੀ ਸ਼ਰਧਾ ਨਾਲ ਮਨਾਉਂਦੀਆਂ ਨੇ ਜਿਸ ਦਿਨ ਸਤਗੁਰੂ ਨੇ ਅਕਾਲ ਤਖਤ ਸਿਰਜਣਾ ਕੀਤੀ ਉਹ ਸਿਰਜਣਾ ਦਿਵਸ ਵੀ ਸੰਗਤਾਂ ਬਹੁਤ ਸ਼ਰਧਾ ਨਾਲ ਮਨਾਉਂਦੀਆਂ ਨੇ ਸਤਗੁਰੂ ਜੀ ਦਾ ਬੰਦੀ ਛੋੜ ਦਿਵਸ ਉਹ ਵੀ ਸੰਗਤਾਂ ਬੜੀ ਸ਼ਰਧਾ ਨਾਲ ਮਨਾਉਂਦੀਆਂ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਨਾ ਰਹੀਆਂ ਨੇ ਹੁਣ ਵੀ ਤੇ ਸਤਗੁਰੂ ਦਾ ਜੋਤੀ ਜੋਤ ਦਿਵਸ ਉਹ ਵੀ ਸੰਗਤਾਂ ਮਨਾਉਂਦੀਆਂ ਨੇ ਵੇਖ ਲਓ ਦਸਾਂ ਪਾਤਸ਼ਾਹਾਂ ਦੇ ਵਿੱਚੋਂ ਜੇ ਸਭ ਤੋਂ ਵੱਧ ਇਤਿਹਾਸਿਕ ਦਿਹਾੜੇ ਮਨਾਏ ਜਾਂਦੇ ਨੇ ਉਹ ਨੇ ਧੰਤਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਿਆਰ ਚੋ ਧੰਤਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਫੇਰ ਆਖੋ ਜੀ ਧੰਤਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਬਹੁਤ ਦਿਆਲੂ ਨੇ ਨਿਮਰਤਾ ਦੇ ਨਾਲ ਸਤਗੁਰ ਦੀ ਗੋਦ ਵਿੱਚ ਆਉਣਾ ਹੈ ਜਦੋਂ ਵੀ ਸਤਗੁਰ ਦੀ ਸ਼ਰਨ ਵਿੱਚ ਆਉਣਾ ਹੈ ਨਾ ਦੋਵੇਂ ਹੱਥ ਜੋੜ ਲੈਣੇ ਨੇ ਗੱਲ ਤੇ ਪੱਲਾ ਪਾ ਲੈਣਾ ਹੈ ਮੰਨ ਲਓ ਕੋਈ ਮਹੱਲੇ ਦਾ ਪ੍ਰਧਾਨ ਹੋਵੇ ਕੋਈ ਪਿੰਡ ਦਾ ਸਰਪੰਚ ਹੋਵੇ ਕੋਈ ਮੰਤਰੀ ਹੋਵੇ ਕੋਈ ਸੰਤਰੀ ਹੋਵੇ ਕੋਈ ਮਾਇਆ ਪੱਖੋਂ ਤਨਵਾਨ ਹੋਵੇ ਜਦੋਂ ਸਤਿਗੁਰ ਦੀ ਸ਼ਰਨ ਵਿੱਚ ਆਉਣਾ ਹੈ ਜਿੱਥੇ ਆਪਣੇ ਜੋੜੇ ਉਤਾਰਨੇ ਨੇ ਨਾ ਉੱਥੇ ਆਪਣੇ ਅਹੁਦੇ ਨੂੰ ਆਪਣੇ ਗੁਣ ਨੂੰ ਉੱਥੇ ਰੱਖ ਕੇ ਆਉਣਾ ਹੈ ਅੰਦਰੋਂ ਖਾਲੀ ਹੋ ਕੇ ਆਉਣਾ ਹੈ ਤੇ ਆ ਕੇ ਇੱਥੇ ਬੇਨਤੀ ਕਰਨੀ ਹੈ ਗਰੀਬ ਨਵਾਜ ਸਤਿਗੁਰੂ ਜੀ ਮੈਂ ਤੇਰੇ ਦਰ ਦਾ ਮੰਗਤਾ ਹਾਂ ਮੈਂ ਤੇਰੇ ਦਰ ਦਾ ਭਿਖਾਰੀ ਹਾਂ ਏ ਗਰੀਬ ਨਵਾਜ ਤੁਸੀਂ ਗਰੀਬਾਂ ਨੂੰ ਨਵਾਜਣ ਵਾਲੇ ਹੋ ਤੁਸੀਂ ਦਾਤੇ ਹੋ ਅਸੀਂ ਭਿਖਾਰੀ ਆ ਪਿਆਰ ਦੇ ਨਾਲ ਸ਼ਰਦਾ ਦੇ ਨਾਲ ਅੰਦਰੋਂ ਝੁੱਕ ਕੇ ਇਹ ਬੇਨਤੀ ਕਰਦੀ ਹੈ ਹਮ ਭੀਖਕ ਭਿਖਾਰੀ ਤੇਰੇ ਤੂੰ ਨਿਜਪਤ ਹੈ ਦਾਤਾ ਤੇ ਮੰਗਣਾ ਕੀ ਹੈ ਹੋ ਹੋ ਦਿਆਲ ਨਾਮ ਦੇਵ ਮੰਗਤ ਜਨ ਕੋ ਸਦਾ ਰਹੂ ਰੰਗ ਰਤ ਜੈ ਬੇਨਤੀ ਕਰਨੀ ਹੈ اے ਗਰੀਬ ਨਵਾਜ਼ ਜੀ ਤੂੰ ਪ੍ਰਭ ਦਾਤਾ ਦਾਨ ਮਤ ਪੂਰਾ ਹਮ ਥਾਰੇ ਭਿਖਾਰੀ ਜੀ ਮੈਂ ਕੀ ਮੰਗੂ ਕਿਛ்தਿਰ ਨ ਰਹੀ ਹਰ ਦੀਜੇ ਨਾਮ ਪਿਆਰੀ ਜੀਓ ਪੱਗਾਂ ਵਾਲਿਓ ਵੇਖੋ ਭਾਈ ਗੁਰਦਾਸ ਜੀ ਜਦੋਂ ਸਤਗੁਰ ਦੇ ਚਰਨਾਂ ਦੀ ਬੇਨਤੀ ਕਰਦੇ ਨੇ ਨਾ ਵੇਖੋ ਹੈ ਬ੍ਰਹਮ ਗਿਆਨ ਦੀ ਅਵਸਥਾ ਹੈ ਭਾਈ ਗੁਰਦਾਸ ਜੀ ਦੀ ਪਰ ਵੇਖੋ ਨਿਮਰਤਾ ਵੇਖੋ ਭਾਈ ਗੁਰਦਾਸ ਜੀ ਜੀ ਕੀ ਕਹਿੰਦੇ ਫੇ ਗਰੀਬ ਨਵਾਜ਼ ਜੀ ਤੇਰੇ ਵਰਗਾ ਕੋਈ ਨਾਥ ਨਹੀਂ ਤੇ ਮੇਰੇ ਵਰਗਾ ਕੋਈ ਅਨਾਥ ਨਹੀਂ ਤੋ ਸੁਨਾ ਨਾਥ ਅਨਾਥ ਨਾ ਮੋਸਰ ਤੋ ਸੁਨਾ ਦਾਨੀ ਨਾ ਮੋਸੋ ਭਿਖਾਰੀ ਮੋਸੋ ਨਾ ਦੀਨ ਦਿਆਲ ਨਾ ਤੁਸਰ ਮੋਸੋ ਅਗਿਆਨ ਨਾ ਤੁਸੋ ਵਿਚਾਰੀ ਪਿਤਾ ਜੀ ਮੇਰੇ ਵਰਗਾ ਕੋਈ ਅਗਿਆਨੀ ਨਹੀਂ ਤੇਰੇ ਵਰਗਾ ਕੋਈ ਗੁਰੂ ਆਣ ਕੋਈ ਨਹੀਂ ਮੋਸੋ ਅਗਿਆਨ ਨਾ ਤੁਸੋ ਵਿਚਾਰੀ ਮੋਸੋ ਨਾ ਪਤਿਤ ਨਾ ਪਾਵਨ ਤੁਸਰ ਮੋਸੋ ਬੇਕਾਰੀ ਨਾ ਤੁਸ ਉਪਕਾਰੀ ਅਖੀਰ ਤੇ ਭਾਈ ਗੁਰਦਾਜ ਜੀ ਕਹਿੰਦੇ ਹੈ ਗਰੀਬ ਨਵਾਜ਼ ਜੀ ਮੇਰੇ ਹੈ ਅਬਗੁਣ ਤੂੰ ਗੁਣ ਸਾਗਰ ਜਾਤ ਰਸਤਲ ਓੜ ਤੁਹਾਰੀ ਕਹਿੰਦੇ ਮੈਂ ਤਾਂ ਅਗੁਣਾਂ ਦਾ ਭੜਿਆ ਹਾਂ ਮੈਂ ਤਾਂ ਅਗੁਣਾਂ ਦਾ ਭੜਿਆ ਹਾਂ ਤੁਸੀਂ ਗੁਣਾਂ ਦੇ ਸਾਗਰੋ ਸਤਿਗੁਰੂ ਜੀ ਮੇਰੇ ਹੈ ਅਬਗੁਣ ਤੂੰ ਗੁਣ ਸਾਗਰ ਜਾਤ ਰਸਤਲ ਓੜ ਤੁਹਾਰੀ ਵੇਖੋ ਨਿਮਰਤਾ ਵੇਖੋ ਭਾਈ ਗੁਰਦਾਸ ਜੀ ਦੀ ਮੈਂ ਅਕਸਰ ਤੁਹਾਡੇ ਚਰਨਾਂ ਦੇ ਅੱਗੇ ਕਈ ਵਾਰ ਬੇਨਤੀ ਕਰਦਾ ਹੁੰਨਾ ਭਾਈ ਗੁਰਦਾਸ ਜੀ ਨ ਤਰੇ ਜਾ ਰਹੇ ਸਨ ਕੁਝ ਦਾਨੇ ਸੱਜਣ ਉਹ ਨਗਰ ਦੀ ਬਾਈ ਤੇ ਖਲੋਤੇ ਸਨ ਪਾਵਨ ਨਗਰ ਦੀ ਨੁਕਰ ਤੇ ਕੋਈ ਦਾਨੇ ਸੱਜਣ ਖਲੋਤੇ ਸਨ ਜਦੋਂ ਭਾਈ ਗੁਰਦਾਸ ਜੀ ਲੰਗਰ ਲੱਗੇ ਕੁਝ ਸਿੱਖ ਹੋਰ ਨਾਲ ਨੇ ਚਿਹਰੇ ਤੇ ਰੋਹਾਨੀਅਤ ਹੈ ਚਿਹਰੇ ਤੇ ਨਾਮ ਬਾਣੀ ਦਾ ਜਲਾਲ ਹੈ ਦੇ ਵਿੱਚੋਂ ਇੱਕ ਦਾਨਾ ਸੱਜਣ ਆਖਣ ਲੱਗਾ ਕਹਿੰਦਾ ਜੀ ਨਾਲ ਦੇ ਨੂੰ ਆਖਣ ਲੱਗਾ ਕਹਿੰਦਾ ਜੀ ਇਹ ਕਿਹੜੇ ਮਹਾਂਪੁਰਖ ਤੁਰੇ ਜਾ ਰਹੇ ਨੇ ਚਿਹਰੇ ਤੇ ਬੜਾ ਜਲਾਲ ਹੈ ਚਿਹਰੇ ਤੇ ਬੜੀ ਰੋਹਾਨੀਅਤ ਹੈ ਤੇ ਉਸ ਵੇਲੇ ਭਾਈ ਗੁਰਦਾਸ ਜੀ ਕੰਨਾਂ 'ਚ ਇਹ ਆਵਾਜ਼ ਪੈ ਗਈ ਹੁਣ ਚਾਰ ਕਦਮ ਅੱਗੇ ਜਾ ਚੁੱਕੇ ਨੇ ਭਾਈ ਗੁਰਦਾਸ ਜੀ ਫਿਰ ਵਾਪਸ ਆਉਂਦੇ ਨੇ ਹੱਥ ਜੋੜ ਲੈ ਆਖਿਆ ਬਜ਼ੁਰਗੋ ਕੀ ਆਖਿਆ ਜੀ ਉਹ ਬਜ਼ੁਰਗ ਨੇ ਵੀ ਦੋਵੇਂ ਹੱਥ ਜੋੜ ਲੈ ਅੱਗੋਂ ਕਹਿੰਦਾ ਜੀ ਮੈਂ ਤੁਹਾਨੂੰ ਜਾਣਦਾ ਨਹੀਂ ਤੁਹਾਡੇ ਪਹਿਲੀ ਵਾਰ ਮੈਂ ਦਰਸ਼ਨ ਕੀਤੇ ਨੇ ਪਰ ਤੁਹਾਡੇ ਚਿਹਰੇ ਤੇ ਬੜਾ ਜلال ਹੈ ਚਿਹਰੇ ਤੇ ਬੜੀ ਰੋਹਾਨੀਅਤ ਹੈ ਇਸ ਕਰਕੇ ਆਪਣੇ ਨਾਲ ਦੇ ਸੱਜਣ ਨੂੰ ਮੈਂ ਇਹ ਪੁੱਛਿਆ ਵੀ ਕਿਹੜੇ ਮਹਾਪੁਰਖ ਜਾ ਰਹੇ ਨੇ ਉਸ ਵੇਲੇ ਭਾਈ ਗੁਰਦਾਸ ਜੀ ਨੇ ਉਸ ਬਜ਼ੁਰਗ ਦੀ ਬਾਹ ਫੜ ਲਈ ਆਖਿਆ ਬਜ਼ੁਰਗੋ ਫਿਰ ਆ ਦੱਸਾਂ ਮੈਂ ਕੌਣ ਆ ਉੱਥੇ ਗੁਰਮੁਖੋ ਭਾਈ ਗੁਰਦਾਸ ਜੀ ਨੇ ਫਿਰ ਇਹ ਪੌੜੀ ਉਚਾਰਨ ਕੀਤੀ ਕਿ ਕਹਿੰਦੇ ਭਾਈ ਗੁਰਦਾਸ ਜੀ ਕਹਿੰਦੇ ਹਉ ਅਪਰਾਧੀ ਗੁਨੇਗਾਰ ਹਉ ਬੇਮੁਖ ਮੰਦਾ ਚੋਰ ਯਾਰ ਜੁਵਾਰ ਫੜ ਕਰ ਦੁਹੰਦਾ ਨਿੰਦਕ ਦੁਸ਼ਟ ਹਰਾਮ ਕੋ ਠਗ ਦੇਸ ਠਗੰਦਾ ਕਾਮ ਕ੍ਰੋਧ ਮਦ ਲੋਭ ਮੋਹ ਹੰਕਾਰ ਕਰੰਦਾ ਵਿਸ਼ਵਾਸ ਘਾਤੀ ਅਕਿਰਤ ਘਣ ਮੈਂ ਕੋ ਨ ਰਖੰਦਾ ਅਕੀਰ ਤੇ ਕਹਿੰਦੇ ਮੇਰਾ ਸਤਗੁਰੂ ਬੜਾ ਵੱਡਾ ਜੀ ਮੇਰੇ ਵਿੱਚ ਇਹ ਔਗਣੇ ਏਡੇ ਵੱਡੇ ਵੱਡੇ ਮੈਂ ਅਕਿਰਤ ਘਣ ਵੀ ਆ ਮੈਂ ਵਿਸ਼ਵਾਸ ਘਾਤੀ ਵੀ ਆ ਮੈਂ ਚੋਰ ਵੀ ਆ ਮੈਂ ਹਰਾਮਖੋਰ ਵੀ ਆ ਪਰ ਮੇਰਾ ਸਤਗੁਰੂ ਬੜਾ ਵੱਡਾ ਜੀ ਵਿਸ਼ਵਾਸ ਘਾਤੀ ਅਕਿਰਤ ਕਾ ਨ ਮੈਂ ਕੋ ਨ ਰਖੰਦਾ ਅਖੀਰ ਤੇ ਕਦੇ ਸਿਮੜ ਮੁਰੀਦਾ ਢਾਡੀਆਂ ਸਤਗੁਰ ਬਖਸ਼ੰਦਾ ਪਿਆਰ ਦਾ ਕੋ ਸਿਮੜ ਮੁਰੀਦਾ ਢਾਡੀਆਂ ਸਤਗੁਰ ਬਖਸ਼ੰਦਾ ਬੜੇ ਦਿਆਲੂ ਨੇ ਤੁਮ ਤਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਐਡੇ ਦਿਆਲੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜੇ ਚੱਬੇ ਦੀ ਜਨ ਵਾਲੀ ਮਾਈ ਦੱਸਾਂ ਜਿਨੂੰ ਅਸੀਂ ਬੀਬੀ ਸੁਲੱਖਣੀ ਆਖਦੇ ਆਂ ਸਤਗੁਰ ਦੀ ਸਰਦ ਵਿੱਚ ਆਉਂਦੀ ਹੈ हे ਗਰੀਬ ਨਵਾ ਸਤਗੁਰੂ ਜੀ ਮਾਇਆ ਦੀ ਕਮੀ ਨਹੀਂ ਪਦਾਰਥਾਂ ਦੀ ਕਮੀ ਨਹੀਂ ਹੋਰ ਕਿਸੇ ਚੀਜ਼ ਦੀ ਕਮੀ ਨਹੀਂ ਕਿਰਪਾ ਕਰੋ ਘਰ ਵਿੱਚ ਬੂਟਾ ਲੱਗ ਜਾਵੇ ਪਾਵ ਔਲਾਦ ਹੋ ਜਾਵੇ ਤਾਂ ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ ਮਾਈ ਤੇਰੇ ਤਾਂ ਕਰਮਾ ਚ ਪੁੱਤਰ ਹੈ ਹੀ ਨਹੀਂ ਅਜੇ ਸੰਗਤ ਨਹੀਂ ਕੀਤੀ ਦੋਂਦੀ ਹੋਈ ਵਾਪਸ ਆ ਰਹੀ ਆ ਰਸਤੇ 'ਤੇ ਭਾਈ ਗੁਰਦਾਜ ਜੀ ਨਾਲ ਮਿਲਾਪ ਹੁੰਦਾ ਹੈ ਭਾਈ ਗੁਰਦਾਜ ਜੀ ਨਾਲ ਜਦੋਂ ਮਿਲਾਪ ਹੁੰਦਾ ਹੈ ਨਾ ਭਾਈ ਗੁਰਦਾਜ ਜੀ ਕਿਤੇ ਬੀਬਾ ਕੀ ਗੱਲ ਇਹ ਤਾਂ ਗੁਰੂ ਨਾਨਕ ਨਰਨਾਰੰਕਾਰ ਦਾ ਘਰ ਹੈ ਇੱਥੇ ਤਾਂ ਨਰਨਾਰੰਕਾਰੀ ਜੋਤ ਦੀ ਹਰ ਵੇਲੇ ਬਖਸ਼ਿਸ਼ ਵਰਤਦੀ ਹੈ ਓ ਮਾਈ ਕੀ ਗੱਲ ਇੱਥੇ ਲੋਕ ਰੋਂਦੇ ਜਾਂਦੇ ਨੇ ਤੇ ਹੱਸਦੇ ਆਉਂਦੇ ਨੇ ਰੋਂਦੀ ਹੋਈ ਕਿਉਂ ਆ ਰਹੀ ਆਂ ਉਸ ਮਾਈ ਦੇਸਾਂ ਨੇ ਦਮ ਹੱਥ ਜੋੜ ਲਏ ਅੱਖ ਲਗੀ ਏ ਗੁਰਸਿੱਖਾ ਅੱਜ ਤੇਰੇ ਗੁਰੂ ਨੇ ਮੈਨੂੰ ਨਾ ਕਰ ਦਿੱਤੀ ਕਿ ਤੇਰੇ ਕਰਮਾਂ ਚ ਪੁੱਤਰ ਹੈ ਹੀ ਨਹੀਂ ਇੱਕ ਆਸ ਲੈ ਕੇ ਆਈ ਸਾਂ ਪਰ ਅੱਜ ਤੇਰੇ ਗੁਰੂ ਨੇ ਵੀ ਉਹ ਆਸ ਨੂੰ ਨਿਰਾਸ਼ਾ ਵਿੱਚ ਬਦਲ ਦਿੱਤਾ ਈ ਕੋਈ ਨਾ ਕਰ ਦਿੱਤੀ ਮੈਨੂੰ ਤੱਗੋ ਕੋਈ ਗੁਰਦਾਸ ਜੀ ਵੇਖੋ ਸ਼ਰਦਾ ਵਾਲੇ ਸਨ ਮੈਂ ਅਕਸਰ ਕਈ ਵਾਰ ਤੁਹਾਨੂੰ ਬੇਨਤੀ ਕਰਦਾ ਉਹਨਾਂ ਇੱਕ ਸ਼ਰਦਾ ਵਾਲਾ ਬੰਦਾ ਹੀ ਸ਼ਰਦਾ ਪੈਦਾ ਕਰ ਸਕਦਾ ਜੀ ਜਿਨੇ ਇੱਥੇ ਬੈਠੇ ਹੋ ਜਿਨੇ ਘਰਾਂ 'ਚ ਬੈਠ ਕੇ ਇਸ ਮਾਦਮ ਦਾ ਆਨੰਦ ਮਾ ਰਹੇ ਹੋ ਨਾ ਅੱਜ ਅਰਦਾਸ ਕਰਿਓ ਹੈ ਗਰੀਬ ਨਵਾਜ਼ ਜੀ ਸਾਡੇ ਅੰਦਰ ਵੀ ਸ਼ਰਦਾ ਬਖਸ਼ੋ ਸਾਡੇ ਅੰਦਰ ਵੀ ਭਰੋਸਾ ਬਖਸ਼ੋ ਇਹ ਸ਼ਰਦਾ ਤੇ ਭਰੋਸਾ ਗੁਰੂ ਕੋ ਦੋ ਦਾਤਾਂ ਨੇ ਇਹ ਬੰਦਾ ਆਪਣੇ ਬਲ ਦੇ ਨਾਲ ਇਹ ਦਾਤਾਂ ਨਹੀਂ ਮਿਲਦੀਆਂ ਇਹ ਦਾਤਾਂ ਮਿਲਦੀਆਂ ਗੁਰੂ ਦੀ ਕਿਰਪਾ ਦੇ ਨਾਲ ਜਦੋਂ ਗੁਰੂ ਤਰਸ ਕਰੇ ਜਦੋਂ ਗੁਰੂ ਰਹਿਮਤ ਕਰੇ ਜਦੋਂ ਗੁਰੂ ਬਖਸ਼ਿਸ਼ ਕਰੇ ਨਾ ਫਿਰ ਇਹ ਦਾਤਾਂ ਝੋਲੀ 'ਚ ਪੈਂਦੀਆਂ ਨੇ ਸ਼ਰਧਾ ਤੇ ਭਰੋਸਾ ਕਿਸੇ ਦੁਕਾਨ ਤੋਂ ਇਹ ਦਾਤਾਂ ਨਹੀਂ ਮਿਲਦੀਆਂ ਤੁਹਾਨੂੰ ਕੋਈ ਕਰਿਆਨੇ ਦਾ ਸਮਾਨ ਚਾਹੀਦਾ ਕਰਿਆਨੇ ਦੀ ਦੁਕਾਨ ਤੋਂ ਜਾ ਕੇ ਲੈ ਆਓਗੇ ਤੁਹਾਨੂੰ ਕੱਪੜੇ ਚਾਹੀਦੇ ਨੇ ਕੱਪੜੇ ਦੁਕਾਨ ਤੋਂ ਜਾ ਕੇ ਲੈ ਆਓ ਕੱਪੜੇ ਵੀ ਦੁਕਾਨ ਤੋਂ ਮਿਲ ਜਾਣਗੇ ਉਹ ਮਨਿਆਰੀ ਦਾ ਸਬੰਧ ਚਾਹੀਦਾ ਹੋਵੇ ਨਾ ਉਹ ਮਨਿਆਰੀ ਵਾਲੀ ਦੁਕਾਨ ਤੋਂ ਜਾ ਕੇ ਲੈ ਆਓਗੇ ਪਰ ਭਾਗਾਂ ਵਾਲੇ ਦੇ ਸ਼ਰਧਾ ਤੇ ਭਰੋਸਾ ਚਾਹੀਦਾ ਨਾ ਉਹ ਇਹੋ ਦੁਕਾਨ ਹੈ ਗੁਰਨਾਣਕ ਜੀ ਦੀ ਇੱਥੇ ਹੀ ਫਿਰ ਤਰਲਾ ਪਾਇਆ ਜਾਵੇ ਬੇਨਤੀ ਕੀਤੀ ਜਾਵੇ ਗੁਰੂ ਸਾਹਿਬ ਬਖਸ਼ਿਸ਼ ਕਰਕੇ ਰਹਿਮਤ ਕਰਕੇ ਆਪਣੇ ਬਖਸ਼ਿਸ਼ ਦੇ ਖਾਤੇ ਤੇ ਜਦੋਂ ਕਿਰਪਾ ਕਰਦੇ ਨੇ ਤੇ ਫਿਰ ਸਿੱਖ ਦੀ ਝੋਲੀ 'ਚ ਸ਼ਰਧਾ ਤੇ ਭਰੋਸੇ ਦੀ ਰਾਤ ਪੈਂਦੀ ਹੈ ਅਜਰਦਾਸ ਕਰਿਓ ਸਤਗੁਰੂ ਸਾਡੀ ਝੋਲੀ ਸ਼ਰਦਾ ਦੇ ਭੋਸੇ ਦੀ ਰਾਤ ਪੈ ਜਾਵੇ ਭਾਈ ਗੁਰਦਾਸ ਜੀ ਨੇ ਫਿਰ ਭੋਸਾ ਬਖਸ਼ਿਆ ਕਿ ਭੋਸੇ ਵਾਲੇ ਸਨ ਸ਼ਰਦਾ ਵਾਲੇ ਸਨ ਕਹਿੰਦੇ ਮਾਈ ਘਰ ਆ ਨਾ ਇਹ ਘਰ ਬੜਾ ਵੱਡਾ ਫਿਰ ਕੀ ਗੁਰੂ ਸਾਹਿਬ ਨੇ ਕਿਹਾ ਤਾਂ ਤੇਰੇ ਕਰਮਾਂ ਦੇ ਪੁੱਤਰ ਨਹੀਂ ਹੁਣ ਦੁਬਾਰਾ ਜਾ ਸ਼ਰਦਾ ਨਾ ਜਾ ਘਰੋਸੇ ਨਾ ਜਾ ਕੋਣ ਆਖੀ ਸਤਿਗੁਰੂ ਇੱਥੇ ਵੀ ਲਿਖਣ ਵਾਲੇ ਤੁਸੀਂ ਉੱਥੇ ਵੀ ਲਿਖਣ ਵਾਲੇ ਤੁਸੀਂ ਜੇ ਮੇਰੇ ਕਰਮਾਂ ਕਰਕੇ ਉੱਥੇ ਨਹੀਂ ਨਿਕਿਆ ਤਾਂ ਹੁਣ ਲਿਖ ਦਿਓ ਕਲਮ ਤੁਹਾਡੇ ਹੱਥ ਵਿੱਚ ਹੈ ਉਹ ਮਾਈ ਦੇਸਾਂ ਮਾਈ ਸੁਲਖਣੀ ਦੁਬਾਰਾ ਜਾਂਦੀ ਹੈ ਸਤਿਗੁਰੂ ਦੀ ਸ਼ਰਨ ਵਿੱਚ ਹੱਥ ਜੋੜ ਕੇ ਗਲਵੰਡੀ ਖਲੋ ਜਾਂਦੀ ਹੈ ਸਤਗੁਰੂ ਜੀ ਕਿਰਪਾ ਕਰੋ ਉਹ ਮੈਂ ਤੂੰ ਕੱਲ ਵੀ ਆਈ ਸੀ ਸਤੈਨੂੰ ਆਖਿਆ ਤੇਰੇ ਕਰਮਾਂ ਚ ਪੁੱਤਰ ਹੈ ਹੀ ਨਹੀਂ ਹੇ ਗਰੀਬ ਨਿਵਾਜ ਸਤਗੁਰੂ ਜੀ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਹੇ ਗਰੀਬ ਨਿਵਾਜ ਧੰਨ ਗੁਰੂ ਹਰਗੋਬਿੰਦ ਸਾਹਿਬ ਮਾਰੇ ਪਿਤਾ ਜੀ ਜੇ ਮੇਰੀ ਅਪਹਾਗਨ ਦੇ ਕਰਮਾਂ ਕਰਕੇ ਉੱਥੇ ਨਹੀਂ ਲਿਖਿਆ ਤਾਂ ਹੁਣ ਲਿਖਦੇ ਹੋ ਉੱਥੇ ਵੀ ਲਿਖਣ ਵਾਲੇ ਤੁਸੀਂ ਇੱਥੇ ਵੀ ਲਿਖਣ ਵਾਲੇ ਤੁਸੀਂ ਕਲਮ ਤੁਹਾਡੇ ਹੱਥ ਵਿੱਚ ਹੈ ਗਰੀਬ ਨਵਾਜ਼ ਜੀ ਜੇ ਮੇਰੀ ਆ ਭਾਗਨ ਦੇ ਕਰਮਾਂ ਕਰਕੇ ਉੱਥੇ ਨਹੀਂ ਲਿਖਿਆ ਤਾਂ ਹੁਣ ਲਿਖਦੇ ਹੋ ਗੁਰਮੁਖੋ ਇਤਿਹਾਸ ਗਵਾਹ ਹੈ ਜਿਸ ਬੀਬੀ ਦੇ ਕਰਮਾਂ 'ਚ ਕੋਈ ਪੁੱਤਰ ਨਹੀਂ ਸੀ ਉਸ ਬੀਬੀ ਨੇ ਜਦੋਂ ਸਾਧਗੁਰ ਦੀ ਕਿਰਪਾ ਹੋਈ ਸਾਧਗੁਰ ਦੀ ਰਹਿਮਤ ਹੋਈ ਉਹਦੇ ਅੰਦਰ ਸ਼ਰਧਾ ਵੱਧ ਗਈ ਉਹਦੇ ਅੰਦਰ ਭੂਸਾ ਵੱਧ ਗਿਆ ਉਸ ਬੀਬੀ ਨੇ ਵੀ ਸੱਤ ਸੱਤ ਪੁੱਤਰਾਂ ਨੂੰ ਗੋਦੀ ਖੜਾਇਆ ਕਿਰਪਾ ਕਰੀਏ ਆਖੋ ਤੰਤਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਉਹ ਮਾਈ ਦੇਸਨ ਲੋਕ ਵੀ ਰੱਖਣ ਲਗੇ ਮਾਈ ਸੁਲੱਖਣੀ ਫਿਰ ਮਾਤਾ ਸੁਲੱਖਣੀ ਵਕੇ ਸੁਲੱਖਣੀ ਹੋ ਗਈ ਗੁਰਮੁਖੋ ਸੱਤਾਂ ਪੁੱਤਰਾਂ ਨੂੰ ਜਨਮ ਦਿੱਤਾ 17 ਪੁੱਤਰਾਂ ਨੂੰ ਗੋਦੀ ਖੜਾਇਆ ਗੁਰੂ ਸਾਹਿਬ ਦੀ ਬਖਸ਼ਿਸ਼ ਹੋ ਗਈ ਅਦ ਮਾਈ ਦੇਸਾਂ ਮਾਤਾ ਸੁਲੱਖਣੀ ਬਣ ਗਈ ਗੁਰਮੁਖੋ ਮਾਈ ਸੁਲੱਖਣੀ ਬਣ ਗਈ ਅੱਜ ਸ਼ਰਦਾ ਦੇ ਘੋਸਾ ਮੰਗਿਓ ਗੁਰੂ ਦੇ ਕੋਲੋਂ ਵੇਖੋ ਛੇਵੇਂ ਪਾਤਸ਼ਾਹ ਜਿੱਦਾ ਬੰਦੀ ਛੋੜ ਦੇਸ ਮਨਾ ਰਹੇ ਹੋ ਨਾ ਜੇ ਜਾਨੀ ਸਈਦ ਇੱਕ ਮੁਸਲਮਾਨ ਆਉਂਦਾ ਹੈ اے ਗਰੀਬ ਨਵਾਜ਼ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਕਿਰਪਾ ਕਰੋ ਜਾਨੀ ਕੋ ਜਾਨੀ ਸੇ ਮਿਲਾ ਦਿਓ ਵੇਖੋ ਕਿ ਮੁਸਲਮਾਨ ਕਹਿ ਰਿਹਾ ਭਾਵ ਮੇਰਾ ਨਾਮ ਜਾਨੀ ਹੈ ਪਿਤਾ ਜਾਨੀ ਕੋ ਜਾਨੀ ਸੇ ਮਿਲਾ ਦਿਓ ਭਾਵ ਅੱਲਾਹ ਦੇ ਨਾਮ ਮਿਲਾ ਦਿਓ ਨਾ ਜਦੋਂ ਫਿਰ ਗੁਰੂ ਹਰਗੋਬਿੰਦ ਸਾਹਿਬ ਨੇ ਕਿਰਪਾ ਕੀਤੀ اپنی ਪਿਆਰ ਭਰੀ ਦ੍ਰਿਸ਼ਟੀ ਤੇ ਪਾਈ ਕੀ ਵੇਖਦਾ ਹੈ ਜਿਸ ਅੱਲਾਹ ਨੇ ਭਾਲਦਾ ਪਿਆ ਹਾਂ ਜਿਸ ਅੱਲਾਹ ਨੂੰ ਭਾਲ ਗਿਆ ਭਾਲਦਿਆਂ ਜੰਗਲਾਂ 'ਚ ਭਟਕਿਆ ਮੈਂ ਥਾਂ ਥਾਂ ਤੇ ਗਿਆ ਕਈ ਪੀੜਾ ਫਕੀਰਾਂ ਦੇ ਕੋਲ ਗਿਆ ਗੁਰੂ ਹਰਗੋਬਿੰਦ ਸਾਹਿਬ ਨੇ ਫਿਰ ਕਿਰਪਾ ਪਿਆਰ ਭਰੀ ਦ੍ਰਿਸ਼ਟੀ ਕੀਤੀ ਕੀ ਵੇਖਦਾ ਹੈ ਗੁਰੂ ਹਰਗੋਬਿੰਦ ਸਾਹਿਬ ਹੀ ਅੱਲਾਹ ਦਾ ਰੂਪ ਨੇ ਤੇ ਅੱਲਾਹ ਹੀ ਗੁਰੂ ਹਰਗੋਬਿੰਦ ਸਾਹਿਬ ਦੇ ਰੂਪ ਨੇ ਅੰਦਰ ਗੁਰੂ ਕੋਈ ਦੇ ਪ੍ਰਕਾਸ਼ ਹੋ ਗਿਆ कृपा के लिए कोटं तन श्री गुरु हरगोबिंद साहिब जी जबो सतगुरु जी गुरु हरगोबिंद साहिब जी ग्वालियर ਦੇ ਕਿਲੇ ਤੇ ਪਹੁੰਚਦੇ ਨੇ ਹੁਣ ਲੋਕ ਕਹਿੰਦੇ ਨੇ ਸਤਗੁਰ ਨੂੰ ਜਹਾਂਗੀਰ ਨੇ ਬੰਦੀ ਬਣਾ ਲਿਆ ਉਹ ਭੋਲੇ ਕਿਆ ਜਨਨ ਕਿਆ ਜਨਨ ਉਹ ਭੋਲਿਓ ਸਤਗੁਰ ਨੂੰ ਕੋਈ ਦੁਨੀਆ ਦੀ ਤਾਕਤ ਬੰਦੀ ਨਹੀਂ ਬਣਾ ਸਕਦੀ ਕਿਉਂ ਸਤਗੁਰ ਤਾਂ ਆਪ ਬੰਦਨ ਕੱਟਣ ਵਾਲੇ ਨੇ ਇਹ ਤੱਕ ਕਿਸੇ ਦੀਆਂ ਪੁਕਾਰਾਂ ਨੇ ਕਿਸੇ ਦੀਆਂ ਅਰਦਾਸਾਂ ਨੇ ਕਿਸੇ ਦੀਆਂ ਬੇਨਤੀਆਂ ਨੇ ਜਿਹੜੇ 52 ਰਾਜੇ ਜਹਾਗੀਰ ਨੇ ਕੈਦ ਕੀਤੇ ਸਨ ਨਾ ਮੌਤ ਤੋਂ ਭੈੜੀ ਉਹਨਾਂ ਦੀ ਜ਼ਿੰਦਗੀ ਗੁਰਮਖੋ ਮੱਠਾ ਜੜ ਪਾ ਕੇ ਖਾਣੇ ਦੇਣਾ ਹੱਡੀਆਂ ਗਲਤ ਕਿਆਂ ਸਨ ਆਸ ਪੁੱਟ ਚੁੱਕੀ ਸੀ ਗੁਰਮਖੋ ਇੱਕ ਦਿਨ ਸਾਰੇ ਇਕੱਠੇ ਹੋ ਕੇ ਅੱਲਾ ਦੇ ਚਰਨਾਂ 'ਚ ਬੇਨਤੀ ਕਰਦੇ ਨਰੰਕਾਰ ਦੇ ਚਰਨਾਂ 'ਚ ਬੇਨਤੀ ਕਰਦੇ ਰਹੇ ਨਰੰਕਾਰ ਕਿਰਪਾ ਕਰ ਕਿਰਪਾ ਕਰ ਇਸ ਗਵਾਲੀਅਰ ਦੇ ਬੰਦੀਖਾਨੇ ਵਿੱਚੋਂ ਗਵਾਲੀਅਰ ਦੀ ਜੇਲ੍ਹ ਵਿੱਚ ਸਾਨੂੰ ਸਾਨੂੰ ਕਿਸੇ ਤਰੀਕੇ ਨਾਲ ਕਢਾ ਇਹ ਤਾਂ ਜ਼ਿੰਦਗੀ ਮੌਤ ਤੋਂ ਭੈੜੀ ਹੋ ਚੁੱਕੀ ਸਾਡੀ ਜਦੋਂ ਨਰੰਕਾਰ ਦੇ ਚਰਨਾਂ 'ਚ ਬੇਨਤੀ ਕੀਤੀ ਤੇ ਨਰੰਕਾਰ ਦੇ ਸੂਪਕਾਉ ਨੇ ਧੰਤਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਫਿਰ ਵਿਦ ਬਣੀ ਗੁਰਮਖੋ ਗੁਰੂ ਹਰਿਦਵੰਸ ਜੀ ਆ ਬੰਦ ਬਣਾਉਣ ਵਾਲੇ ਨੇ ਆ ਬੰਦੀ ਸ਼ੋਰ ਪਿਤਾ ਨੇ ਦੀਨ ਤੇ ਦੁਨੀਆ ਦੇ ਮਾਲਕ ਨੇ ਧੰਨ ਧੰਨ ਸ੍ਰੀ ਗੁਰੂ ਹਰਿਦਵੰਸ ਸਾਹਿਬ ਜੀ ਆਹ ਸ਼ਰਧਾ ਰੱਖੀ ਹੋ ਆਪਣੇ ਅੰਦਰ ਕੋਈ ਦੁਨੀਆ ਦੀ ਤਾਕਤ ਗੁਰੂ ਹਰਿਦਵੰਸ ਸਾਹਿਬ ਮਹਾਰਾਜ ਦੀ ਬੰਦੀ ਨਹੀਂ ਬਣਾ ਸਕਦੀ ਸਤਗੁਰੂ ਆਪ ਜਦੋਂ ਫੇ ਗਵਾਲੀਏ ਦੇ ਕਿਲੇ ਦੇ ਸਤਗੁਰੂ ਜੀ ਨੂੰ ਵਿਕਾਇਤ ਕੀਤਾ ਗਿਆ ਆਪਣੀ ਮੌਜ ਨਾਲ ਗਏ ਨੇ ਗੁਰੂ ਹਰਿਦਵੰਸ ਸਾਹਿਬ ਮਹਾਰਾਜ ਜੀ ਉਹਨਾਂ ਦੀ ਪੁਕਾਰ ਸੁਣ ਕੇ ਸਤ ਸੰਗਿਓ ਹੁਣ ਵੇਖੋ ਇੱਕ ਕੈਦੀ ਵੀ ਜੇਲ੍ਹ ਦੇ ਅੰਦਰ ਜਾਂਦਾ ਹੈ ਪਰ ਉਹ ਸਜ਼ਾ ਭੁਗਤਣ ਵਾਸਤੇ ਜਾਂਦਾ ਹੈ ਇੱਕ ਡਾਕਟਰ ਵੀ ਜੇਲ੍ਹ ਦੇ ਅੰਦਰ ਜਾਂਦਾ ਹੈ ਉਹ ਇਲਾਜ ਕਰਨ ਵਾਸਤੇ ਜਾਂਦਾ ਹੈ ਅੱਜ ਗੁਰੂ ਹਰਗੋਬਿੰਦ ਸਾਹਿਬ ਜੀ ਇਲਾਜ ਕਰਨ ਵਾਸਤੇ ਗਏ ਨੇ ਜਿਹੜੇ ਅੰਦਰ ਕੈਦੀ ਨੇ ਉਹਨਾਂ ਦਾ ਭਲਾ ਕਰਨ ਵਾਸਤੇ ਗਏ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਅੰਦਰ ਜਦੋਂ ਉਹਨਾਂ ਨੇ ਸਤਗੁਰ ਦੇ ਦਰਸ਼ਨ ਕੀਤੇ ਤੇ ਇੱਕ ਆਸ ਵੱਜ ਗਈ ਅੰਦਰ ਇੱਕ ਆਸ ਵੱਜ ਗਈ ਇੱਕ ਭੜੋਸਾ ਵੱਜ ਗਿਆ ਸਵੇਰੇ ਸ਼ਾਮ ਕੀਰਤਨ ਹੁੰਦਾ ਹੈ ਹੁਣ ਜਦੋਂ ਇਧਰੋਂ ਵਜੀਰ ਖਾਨ ਲਾਹੌਰੀਆ ਉਧਰੋਂ ਸਾਈ ਮੀਆਂ ਮੀਰ ਉਹਨਾਂ ਨੂੰ ਪਤਾ ਲੱਗਾ ਇਦਾਂ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਆ ਦੇ ਕਿਲੇ ਵਿੱਚ ਨੇ ਉਨਾਂ ਨੇ ਜਾਗੀਰ ਨੂੰ ਆਕਿਆ ਹੋਰ ਕਈ ਅਹਿਲ ਕਰਨ ਨੂੰ ਆਕਿਆ ਅਖੀਰ ਜਦੋਂ ਇਧਰੋਂ ਤਕਰੀਬਨ 108-9 ਸਾਲ ਉਮਰ ਹੈ ਬਾਬਾ ਬੁੱਢਾ ਸਾਹਿਬ ਜੀ ਆਖੋ ਤਨ ਤਨ ਬਾਬਾ ਬੁੱਢਾ ਸਾਹਿਬ ਜੀ ਆਹ ਜਿਨ੍ਹਾਂ ਦੇ ਅਸਥਾਨ ਤੇ 24 ਨਵੰਬਰ ਨੂੰ ਮਹਾਪੁਰਖਾਂ ਵੱਲੋਂ ਰੈਂਸ ਬਾਈ ਰੱਖੀ ਗਈ ਹੈ ਜਨ ਐਤਵਰ ਵੇਖੋ 108-9 ਸਾਲ ਦੀ ਲਗਭਗ ਉਮਰ ਹੈ ਬਾਬਾ ਬੁੱਢਾ ਸਾਈਂ ਜੀ ਸੰਗਤ ਨਾਲ ਲਿਆ ਤੇ ਚੌਂਕੀ ਸੇ ਅੰਮ੍ਰਿਤਸਰ ਤੋਂ ਹੱਥ مشਾਲ ਭਰੀ ਹੋਈ ਹੈ। ਗਵਾਲੀਅਰ ਪਹੁੰਚੇ ਪੈਦਲ ਹੀ ਕਿਲੇ ਦੀ ਪ੍ਰਕਰਮਾ ਕੀਤੀ ਕਿਲੇ ਦੇ ਗੇਟ ਤੇ ਮੱਥਾ ਟੇਕਦੇ ਨੇ। ਹੁਣ ਜਿਉਂ-ਜਿਉਂ ਸਿੱਖਾਂ ਨੂੰ ਪਤਾ ਲੱਗਦਾ ਹੈ ਇੱਕ ਜਾਗਰਤੀ ਆ ਰਹੀ ਹੈ। ਜਾਂ ਕਿਨ ਨੂੰ ਫਿਕਰ ਪੈ ਗਿਆ ਇਹ ਤਾਂ ਕੰਮ ਖਰਾਬ ਹੋ ਜਾਏਗਾ। ਅਖੀਰ ਉਹਨੇ ਫੈਸਲਾ ਕੀਤਾ ਗੁਰੂ ਹਰਗੋਬਿੰਦ ਸਾਹਿਬ ਨੂੰ ਰਿਹਾਈ ਕੀਤਾ ਜਾਵੇ। ਦਾ ਸੰਕੀਪ ਦੇ ਵਿੱਚ ਹੁਣ ਜਦੋਂ ਗੁਰੂ ਹਰਿਕ੍ਰਿਸ਼ਨ ਜੀ ਹਾਦ ਕਰਨ ਲੱਗੇ ਨਾ ਉਹ 52 ਰਾਜੇ ਜੋ ਕੈਦੀ ਸਨ ਜਿਨ੍ਹਾਂ ਦੀ ਜ਼ਿੰਦਗੀ ਮੌਤ ਤੋਂ ਪੈਰੀ ਹੋ ਚੁੱਕੀ ਹੈ ਹੁਣ ਸਤਗੁਰੂ ਦੇ ਦਰਸ਼ਨ ਕਰਕੇ ਨਾ ਆਸ ਅੰਦਰ ਵੱਜੀ ਹੈ ਅੰਦਰ ਇੱਕ ਭਰੋਸਾ ਵਜਿਆ ਹੈ ਅਜ ਹੱਥ ਰੂ ਕੇ ਅੱਖ ਲਗੇ ਸਤਗੁਰੂ ਸਾਨੂੰ ਅਨ ਤੁਹਾਡਾ ਹੀ ਆਸਰਾ ਹੈ ਸਾਡੇ ਸਾਰੇ ਹੀਲੇ ਵਸੀਲੇ ਖਤਮ ਹੋ ਗਏ ਨੇ ਹਰ ਪਾਸੇ ਅਸੀਂ ਨਰਾਸ਼ ਹੋ ਚੁੱਕੇ ਸਾਂ ਸਾਡੀ ਆਸ ਇਹ ਟੁੱਟ ਚੁੱਕੀ ਸੀ ਕਿ ਅਸੀਂ ਹੁਣ ਬਾਹਰ ਆਵਾਂਗੇ ਪਰ ਜਦ ਜਦ ਤੁਸੀਂ ਆਏ ਹੋ ਤੁਹਾਡੇ ਦਰਸ਼ਨ ਕੀਤੇ ਨੇ ਜਦੋਂ ਸਵੇਰੇ ਸ਼ਾਮ ਹੁਣ ਕੀਰਤਨ ਹੁੰਦਾ ਹੈ ਸਤ ਸੰਗ ਹੁੰਦਾ ਹੈ ਉਹ ਸਾਡੀ ਆਸ ਬੱਜੀ ਹੈ ਮਹਾਰਾਜ ਜੀ ਹੁਣ ਤੁਹਾਡੇ ਤੋਂ ਇਲਾਵਾ ਕਿਤੇ ਹੋਰ ਆਸ ਨਹੀਂ ਮੈਂ ਅੱਗੇ ਵੀ ਅਕਸਰ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਹੁੰਦਾ ਨਾ ਜਦੋਂ ਸਾਰੇ ਹੀਲੇ ਵਸੀਲੇ ਖਤਮ ਹੋ ਜਾਣ ਹਰ ਪਾਸਿਓਂ ਬਾਵਾਂ ਖੜੀਆਂ ਹੋ ਜਾਣ ਉਦੋਂ ਫਿਰ ਨਿਮਰਤਾ ਦੇ ਨਾਲ ਹੱਥ ਜੁੜ ਕੇ ਬੇਨਤੀ ਕਰਿਆ ਕਰੋ हे ਗਰੀਬ ਨਿਵਾਜ ਸਤਿਗੁਰੂ ਜੀ ਅਬ ਹਮ ਚਲੀ ਠਾਕੁਰ ਪਹਿਾਰ ਜਦ ਹਮ ਸਰਨ ਪ੍ਰਭੂ ਕੀ ਆਈ ਰਾਤ ਤਬੂ ਭਾਵੇਂ ਮਾਰ ਲੋਕਣ ਕੀ ਚਤੁਰਾਈ ਉਪਮਾ ਤੇ ਬੈ ਸੰਤਰ ਯਾਰ ਕੋਈ ਭਲਾ ਕਹੋ ਭਾਵੇਂ ਬੁਰਾ ਕਹੋ ਹਮ ਤਨ ਦਿਓ ਹੈ ਢਾਰ ਜੋ ਆਵਤ ਸਰਨ ਠਾਕੂ ਪ੍ਰਭ ਤੁਮਰੀ ਇਸ ਰੱਖੋ ਕਿਰਪਾ ਧਾਰ ਜਨ ਨਾਨਕ ਸਰਨ ਤੁਮਾਰੀ ਹਰ ਦਿਓ ਰੱਖੋ ਲਾਜ ਉਰਾਰ ਤੁਸੀਂ ਲਾਜ ਰੱਖੋ ਮਹਾਰਾਜ ਜੀ ਏ ਗੁਰੂ ਹਰਿਦਕਸ਼ਨ ਸਾਹਿਬ ਕਿਰਪਾ ਕਰੋ ਹੁਣ ਛੇਵੇਂ ਪਾਤਸ਼ਾਹ ਜੀ ਕਹਿੰਦੇ ਅਸੀਂ ਰਾਜਿਆਂ ਨੂੰ ਬਾਹਰ ਨਾਲ ਲੈ ਕੇ ਜਾਣਾ ਹੈ ਉਹ ਕਹਿੰਦੇ ਜੀ ਤੁਹਾਡੇ ਚੋਲੇ ਦੀਆਂ ਜੋ ਕਲੀਆਂ ਫੜ ਲੈਣਗੇ ਜਿੰਨੇ ਉਹਨੇ ਰਾਜੇ ਲੈ ਜਾ ਤੁਸੀਂ ਇੱਥੇ ਵੇ ਸਤਿਗੁਰ ਨੇ 52 ਕਲੀਆਂ ਵਾਲਾ ਚੋਲਾ ਸਵਾਇਆ ਗੁਰਮੁਖੋ ਤੇ ਸਤਿਗੁਰ ਦੀ ਇੱਕ ਇੱਕ ਕਲੀ ਫੜ ਕੇ 52 ਦੇ ਬੰਦੇ ਰਾਜੇ ਰਾਜੇ ਬਾਹਰ ਆ ਗਏ ਗੁਰਮੁਖੋ ਵੇਖੋ ਸਤਿਗੁਰ ਨੇ ਅੱਜ ਉਹਨਾਂ ਨੂੰ ਰਿਹਾ ਕਰਾਇਆ ਹੈ ਉਹਨਾਂ ਦੇ ਬੰਦਨ ਕੱਟੇ ਨੇ ਗੁਰਮਖੋ ਜਿਨ੍ਹਾਂ ਦੀ ਆਸ ਟੁੱਟ ਚੁੱਕੀ ਸੀ ਇੱਕ ਨਿਰੰਕਾਰ ਦੇ ਚਰਨਾਂ 'ਚ ਫਰਿਆਦ ਕੀਤੀ ਹੈ ਨਿਰੰਕਾਰ ਦੇ ਸੂਪਨੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸਤਗੁਰੂ ਪਰਮੇਸ਼ਰ ਮੇਰਾ ਪਰਦਨ ਆਪ ਨਰਾਇਣ ਕਲਾ ਤਾਰ ਜਗ ਮੇਂ ਪਰਵਰਿਓ ਨਿਰੰਕਾਰੀ ਯੋਧ ਹੈ ਗੁਰਮਖੋ ਉਹੋ ਯੋਧ ਅਜ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ ਇਧਰੋਂ ਸਤਗੁਰੂ ਗਵਾਲੀਆ ਤੋਂ ਹੁੰਦਿਆਂ ਹੋਇਆ ਆਗਰੇ ਪਹੁੰਚੇ ਨੇ ਜੀ ਜਿਸ ਵੇਲੇ 사ਦਗੂ ਆਗਰੇ ਪਹੁੰਚੇ ਨੇ ਨਾ 사ਦਗੂ ਦਾ ਤੰਬੂ ਲੱਗਾ ਹੋਇਆ ਹੈ ਇਹ 52 ਰਾਜੇ ਵੀ ਨਾਲ ਨੇ 사ਦਗੂ ਜੀ ਦੇ ਹੋਰ ਸਿੱਖ ਸੰਗਤਾਂ ਵੀ ਨਾਲ ਨੇ 사ਦਗੂ ਦਾ ਤੰਬੂ ਲਿਆ ਹਰ ਦਸ ਹੋ ਰਿਹਾ ਹੈ ਤੇ ਦੂਸਰੇ ਪਾਸੇ ਨਾ ਜਹਾਗੀਰ ਦਾ ਤੰਬੂ ਲੱਗਾ ਹੋਇਆ ਤੇ ਇੱਕ ਗਰੀਬ ਸਿੱਖ ਘਈਆ ਉਹਨੂੰ ਕਿਸੇ ਦੱਸਿਆ ਵੀ ਸਿੱਖਾ ਜਿਹਦੇ ਦਿਲ ਰਾਤ ਨੂੰ ਗੁਣ ਗੁਣਨਾ ਨਾ ਜਿਹਦੇ ਜਿਸ ਗੁਰੂ ਹਰਗੋਬਿੰਦ ਸਾਹਿਬ ਨੂੰ ਯਾਦ ਕਰਦਾ ਨਾ ਤੂੰ ਉਹ ਅੱਜ ਆਗਰੇ ਆਏ ਹੋਈ ਤੂੰ ਵੀ ਦਰਸ਼ਨ ਕਰਲਾ ਜਾ ਕੇ ਤੇ ਉਹਦੇ ਅੰਦਰ ਚਾਹ ਪੈਦਾ ਹੋ ਗਿਆ ਕਹਿੰਦਾ ਮੇਰੇ ਗੁਰੂ ਜੀ ਇੱਥੇ ਆਏ ਹੋਏ ਨੇ ਆਹਾਹਾ ਮੇਰੇ ਸਤਿਗੁਰੂ ਜੀ ਇੱਥੇ ਆਏ ਹੋਏ ਨੇ ਤੇ ਕਹਿੰਦਾ ਮੈਂ ਸਤਿਗੁਰੂ ਨੂੰ ਭੇਟਾ ਕੀ ਕਰਾਂ ਮਨ ਚ ਚੰਗਾ ਫੁਰਨਾ ਬਣਿਆ ਕਹਿੰਦਾ ਸਤਿਗੁਰੂ ਘੂੜਿਆ ਤੇ ਸਵਾਰੀ ਕਰਦੇ ਨੇ ਸਤਬੁਰ ਦੇ ਘੋੜੇ ਵਾਸਤੇ ਮੈਂ ਵਧੀਆ ਵਧੀਆ ਘਾ ਵੜਦਾ ਮੈਂ ਘਾਈਆਂ ਵਾ ਉਹਨੇ ਭਾਗਾ ਵਾਲੇ ਜੋ ਸੋਨਾ ਸੁਨਾ ਘਾ ਚੁਣਿਆ ਸ਼ਾਮ ਪੈ ਗਈ ਘਾ ਚੁੰਦੀ ਜਉਂਦੇ ਆ ਉਹ ਘਾ ਚੁਣਿਆ ਘਾ ਦੀ ਇੱਕ ਪੰਡ ਬਣ ਲਈ ਘਾ ਦੀ ਪੰਡ ਬਣਨ ਤੋਂ ਪਹਿਲਾਂ ਘਰ ਗਿਆ ਘਰ ਵੇਖਿਆ ਇੱਕ ਔਡੀ ਸੀ ਗਰਮ ਕੋ ਜਾਂ ਕੋਈ ਪੈਸਾ ਕਹਿ ਲੋ ਕੋਡੀ ਕਹਿ ਲੋ ਹੋਰ ਕਹਿ ਲੋ ਉਹਨੇ ਆਪਣੇ ਪੱਲੇ ਨਾਲ ਉਹ ਬਣ ਲਈ ਕਹਿੰਦਾ ਸਤਬੁਰ ਨੂੰ ਭੇਟਾ ਕਰਾਂਗਾ ਇਦਰ ਅਮਰਦ ਵਿਲਾ ਹੁੰਦਾ ਹੈ ਗੁਰਮੁਖੋ ਘਾਦੀ ਪੰਡ ਸਿਰ ਤੇ ਚੁੰਕਦਾ ਹੈ ਤੇ ਨਾਲ ਕੋਡੀ ਹੈ ਪੱਲੇ ਨਾਲ ਬੰਨੀ ਹੋਈ ਘਰੋਂ ਤੁਰਦਾ ਹੈ ਰਸਤੇ ਬੋਦਾ ਵੀ ਪਾਸ਼ਾ ਦਾ ਦਰਬਾਰ ਕਿੱਧਰ ਹੈ ਉਹ ਜਿਹਨੂੰ ਪੁੱਛਿਆ ਉਹਨੇ ਸਮਝਿਆ ਕਿ ਯਾਹ ਕਿਨੂੰ ਆਖਿਆ ਕਿਤੇ ਉਹ ਕਹਿੰਦਾ ਸਾਹਮਣੇ ਉਹ ਪਾਸ਼ਾ ਦਾ ਦਰਬਾਰ ਹੈ ਉਹ ਦਰਬਾਰ ਦੇ ਅੰਦਰ ਜਾਂਦਾ ਘਾਦੀ ਪੰਡ ਰੱਖਦਾ ਜੀ ਸੇਖ ਉੱਥੇ ਇਹ ਆਗਰੇ ਦੀ ਗ੍ਰੰਥ ਸੀ ਪਗੰਗਾ ਸਿੰਘ ਲਿਖਦੇ ਨੇ ਗੁਰਮੁਖੋ ਉਹ ਘਾ ਦੀ ਪੰਡ ਉੱਥੇ ਰੱਖਦਾ ਹੈ ਤੇ ਪੱਲੇ ਨਾਲ ਕੋਡੀ ਨੂੰ ਖੋਲਗੇ ਨਾ ਉਹ ਵੀ ਅੱਗੇ ਭੇਟਾ ਕਰ ਦਿੰਦਾ ਹੈ ਤੇ ਹੱਥ ਝੁਰ ਕੇ ਅੱਖਾਂ ਬੰਦ ਨੇ ਕਹਿੰਦਾ ਜੀ ਮੇਰਾ ਜਨਮ ਮਰਨ ਕੱਟ ਦਿਓ ਮੇਰੇ ਮਾਇਆ ਦੇ ਬੰਧਨ ਕੱਟ ਦਿਓ ਮੈਂ ਕਈ ਵਾਰ ਸੋਚਦਾ ਵਾ ਸਿੱਖਾ ਤੇਥੋਂ ਸਦਕੇ ਜਾਈਏ ਤੇਥੋਂ ਬਲਿਹਾਰੇ ਜਾਈਏ ਤੂੰ ਗਰੀਬ ਸਿੱਖਵਾ ਇੱਕ ਕੋਡੀ ਹੈ ਤੇਰੇ ਕੋਲ ਤਾਂ ਵੀ ਕਹਿੰਦਾ ਮੇਰੇ ਮਾਇਆ ਦੇ ਬੰਧਨ ਕੱਟ ਦਿਓ ਇੱਥੇ ਕਰੋੜਾਪਤੀ ਲੱਖਾਂਪਤੀ ਅਲਬਾਪਤੀ ਬੈਠੇ ਨੇ ਪਤਾ ਨਹੀਂ ਮਾਇਆ ਕਿੰਨੀ ਕਦੀ ਨਹੀਂ ਗੁਰੂ ਆਖਿਆ ਸਤਿਗੁਰੂ ਸਾਡੇ ਮਾਇਆ ਦੇ ਬੰਧਨ ਕੱਟ ਦਿਓ ਅੱਜ ਗਰੀਬ ਸਿੱਖ ਵੇਖੋ ਕਹਿ ਰਿਹਾ ਸਤਿਗੁਰੂ ਮੇਰੇ ਮਾਇਆ ਦੇ ਬੰਧਨ ਕੱਟ ਦਿਓ ਮੇਰਾ ਜਨਮ ਵਰਨ ਕਰਤ ਦਿਓ ਬੇੰਦੀ ਆ ਬੇ ਕਰਦਾ ਹੈ ਤੇ ਜਹਾਗੀ ਲੇਕਦਮ ਕੰਬਿਆ ਕਹਿੰਦਾ ਲੱਗਦਾ ਇਹਨੂੰ ਭੁਲੇਖਾ ਲੱਗਿਆ ਉਹ ਜਹਾਗੀ ਰੱਖਣ ਲੱਗਾ ਜਿੰਨੀ ਮਾਇਆ ਚਾਹੀਦੀ ਮਾਇਆ ਤੇਨੂੰ ਮੈਂ ਦੇ ਸਕਦਾ ਪਰ ਜਨਮ ਮਰ ਮੈਂ ਨਹੀਂ ਕੱਟ ਸਕਦਾ ਤੇਰਾ ਜਨਮ ਮਰਨਾ ਮੈਂ ਨਹੀਂ ਕੱਟ ਸਕਦਾ ਮੈਂ ਤਾਂ ਆਪ ਜਨਮ ਮਰਨ ਦੇ ਗੇੜ ਤੇ ਫਸਿਆ ਹੋਇਆ ਤੇ ਕਹਿੰਦੇ ਤੂੰ ਕੋਣ ਕਹਿੰਦੇ ਮੈਂ ਜਹਾਗੀਰ ਬਾਦਸ਼ਾਹ ਤੇ ਉਸੇ ਵੇਲੇ ਹੀ ਉਹ ਕੌਡੀ ਅੱਗੋਂ ਫੜ ਲਈ ਤੇ ਘਾੜੀ ਬਣ ਚੁੱਕ ਲਈ ਉਹ ਸੰਤਰੀ ਆਖਣ ਲੱਗਾ ਕਹਿੰਦਾ ਉਹ ਸਿੱਖਾ ਇਹ ਕੌਡੀ ਇੱਥੇ ਪਈ ਰਹਿੰਦੇ ਇਹ ਜਦ ਨਾਲ ਸਾਡੇ ਬਾਦਸ਼ਾਹ ਦੀ ਤੋਹੀਨ ਹੁੰਦੀ ਹੈ ਪਾ ਬੇਇੱਜ਼ਤੀ ਹੁੰਦੀ ਹੈ ਕਹਿੰਦਾ ਨਹੀਂ ਇਹ ਮੈਂ ਗੁਰੂ ਜੀ ਵਾਸਤੇ ਲੈ ਕੇ ਆਇਆ ਇਹ ਆਪਣੇ ਗੁਰੂ ਵਾਸਤੇ ਲੈ ਕੇ ਆਇਆ ਤੇ ਜਾਂ ਕੀ ਬੁਲਿਆ ਕਹਿੰਦਾ ਜੀ ਮੇਰੇ ਐਲਕਰ ਸਹੀ ਕਹਿੰਦੇ ਨੇ ਇਹ ਕੌਡੀ ਇੱਥੇ ਪਈ ਰਹੇ ਜੇ ਤਖਤ ਦੀ ਨਰਾਜ਼ਗੀ ਹੁੰਦੀ ਹੈ ਫਿਰ ਇੱਕ ਆਦੀ ਬੰਦੇ ਇੱਥੇ ਰਹਿੰਦੇ ਇੱਕ ਆਦੇ ਬਦਲੇ ਤੈਨੂੰ ਚਨੇ ਦੇ ਦੰਨੇ ਆ ਇਹ ਕੌਡੀ ਦੇ ਬਦਲੇ ਤੈਨੂੰ ਮੋੜਾ ਦੇ ਦੰਨੇ ਆ ਅਗੋਂ ਕਾਹੀਰੇ ਦੋਵੇਂ ਹੱਥ ਜੋੜ ਲਏ ਕਿੰਦਾ ਰਾਜਨ ਰਾਜਨ ਉਹ ਬਾਦਸ਼ਾਹ ਜਿਸ ਗੁਰੂ ਦੇ ਦਰ ਤੇ ਸ਼ਰਧਾ ਭਾਵਨਾ ਚਲਦੀ ਹੈ ਨਾ ਜਿਸ ਗੁਰੂ ਦੇ ਦਰ ਤੇ ਕੌਡੀ ਪਲਵਾਨ ਹੋਣੀ ਹੈ ਇੱਕ ਆਦੀ ਪੰਡ ਪਲਵਾਨ ਹੋਣੀ ਹੈ ਉਸ ਗੁਰੂ ਦੇ ਦਰ ਤੇ ਤੇਰੀਆਂ ਮੋਹਰਾ ਤੇ ਤੇਰੇ ਚਨੇ ਪਰਮਾਨ ਨਹੀਂ ਹੋਣੇ ਗੁਰੂ ਦਾ ਸ਼ਰਧਾ ਦਾ ਭੁੱਖਾ ਹੈ ਗੁਰਮਖੋ ਉਹਨਾਂ ਨੇ ਮਨਾ ਕੀਤਾ ਵੀ ਸਿਰ ਤੇ ਪੰਡ ਜੁ ਕੀ ਹੈ ਘਾ ਵਾਲੀ ਕੋਡੀ ਫੜੀ ਤੇ ਤੁਰ ਪਿਆ ਇਧਰੋਂ ਸੱਤ ਮੁਰਦੇ ਤੰਬੂ ਦੇ ਇਹ ਬਾਹਰ ਪਹੁੰਚਿਆ ਸਤਗੁਰ ਸੰਘਾਸੋ ਤੇ ਨੰਗੇ ਪੈਰੀ ਤੰਬੂ ਦੇ ਬਾਹਰ ਆਏ ਤੇ ਇਹਦੇ ਨਿੱਤਰ ਬੰਦ ਨੇ ਅੱਖਾਂ 'ਚ ਜਲ ਵਹਿ ਰਿਆ ਇਹ ਸਿੱਖ ਦੇ ਤੇ ਸਤਗੁਰ ਕਦੇ ਲਿਆਓ ਜੀ ਮੈਨੂੰ ਪੰਡ ਫੜਾ ਦਿਓ ਸਤਗੁਰ ਨੇ ਇੱਕ ਹਈਏ ਕੋ ਪੰਡ ਫੜੀ ਤੇ ਆਪਣੇ ਸਿਰ ਤੇ ਪੰਡ ਦਾਤ ਲਈ ਤੇ ਇਹ ਕਹਿੰਦਾ ਜੀ ਮੈਨੂੰ ਅੱਗੇ ਵੀ ਭੁਲੇਖਾ ਲੱਗਿਆ ਹੁਣ ਭੁਲੇਖਾ ਨਾ ਕਿਤੇ ਲੱਗ ਜਾਵੇ ਮੇਰੀ ਪੰਡ ਵਾਪਸ ਕਰ ਦਿਓ ਅੱਗੇ ਇਹਨੇ ਗਲਤ ਦਰਬਾਰ ਦੇ ਵਿੱਚ ਲਾ ਗਿਆ ਗਲਤ ਪਾਸੇ ਚਲਾ ਗਿਆ ਸਾ ਤੇ ਗੁਰੂ ਹਰਿਗੋਬਿੰਦ ਸਾਹਿਬ ਜੀ ਕਹਿੰਦੇ ਉਹ ਸਿੱਖਾ ਜਿਹਦੇ ਦਰ ਤੇ ਤੂੰ ਜਾ ਰਿਹਾ ਨਾ ਮੈਂ ਆਪ ਅੱਜ ਤੇਰੀ ਪੰਡ ਚੱਕਣ ਵਾਸਤੇ ਆਇਆ ਤੇਰੀ ਸ਼ਰਦਾ ਵੇਖ ਕੇ ਤੇਰਾ ਭਰੋਸਾ ਵੇਖ ਕੇ ਤੇ ਗੁਰਮੁਖ ਕੋਈ ਨਹੀਂ ਦੇਤਰ ਕੋਲੇ ਵੇਖਿਆ ਗੁਰੂ ਹਰਿਗੋਬਿੰਦ ਸਾਹਿਬ ਜੀ ਆਪਣਾ ਮਸਤਕ ਸਤਗੁਰ ਦੇ ਚਰਨਾਂ ਤੇ ਰੱਖ ਦਿੱਤਾ ਤੇ ਪੱਲੇ ਨਾਲ ਕੋਡੀ ਖੋੜ ਕੇ ਵੀ ਇੱਕ ਵੀ ਸਤਗੁਰ ਦੇ ਚਰਨਾਂ ਤੇ ਰੱਖ ਦਿੱਤੀ ਸਤਿਗੁਰ ਨੇ ਮੋਢੇ ਤੋਂ ਫੜਿਆ ਇਹਨੂੰ ਗਲ ਦੇ ਨਾਲ ਲਾਇਆ ਕਿ ਜਾ ਸਿੱਖਾ ਤੇਰਾ ਪਿਆਰ ਦੇਖ ਕੇ ਨਿਹਾਲ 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 ਕੀਤਾ ਕੀ ਕਹਿਨਾ ਸਤਿਗੁਰੂ ਮੇਰਾ ਜਨਮ ਮਰਨ ਕੱਟ ਦਿਓ ਮੇਰੇ ਬੰਦਨ ਕੱਟ ਦਿਓ ਜਨਮ ਮਰਨ ਕੱਟ ਦਿਓ ਗੁਰੂ ਹਰਗੋਬਿੰਦ ਸਾਹਿਬ ਜੀ ਕਿਤੇ ਤੇਰਾ ਪਿਆਰ ਦੇਖ ਕੇ ਤੇਰਾ ਜਨਮ ਮਰਨ ਕੀ ਜਿਹੜਾ ਤੇਰੀ ਸੰਗਤ ਕਰੇਗਾ ਉਹਦਾ ਵੀ ਜਨਮ ਮਰਨ ਕੱਟਿਆ ਜਾਵੇਗਾ ਵੇਖੋ ਗੁਰੂ ਹਰਗੋਬਿੰਦ ਸਾਹਿਬ ਜੀ ਕਿੰਨੇ ਜਿਆਲੂ ਸਤਗੁਰੂ ਬੰਦੀ ਸ਼ੋਰ ਹੈ ਜੀਵਨ ਮੁਕਤ ਕਰੇ ਉਡੀਨਾ ਸਤਗੁਰੂ ਸਿੱਕੇ ਬੰਦਨ ਕਾਟੇ ਗੁਰਕਾ ਸਿੱਖ ਵਿਕਾਰ ਤੇ ਹਟੇ ਜਿਵੇਂ 10 ਦੇ ਪਹਿਲਾਂ ਬੇਨਤੀ ਕੀਤੀ ਗੁਰਮਖੋ ਭਾਈ ਸਰ ਦੇ ਉਦਮ ਦੇ ਸਦਕੇ ਜੇ ਇਹ ਪੰਜ ਰੋਜਾ ਗੁਰਮਤ ਸਮਾਗਮ ਇਸ ਅਸਥਾਨ ਤੇ ਰੱਖਿਆ ਗਿਆ ਸੀ ਸਤਿਗੁਰ ਨੇ ਕਿਰਪਾ ਕੀਤੀ ਬਖਸ਼ਿਸ਼ ਕੀਤੀ ਅੱਜ ਚੌਥਾ ਦਿਨ ਹੈ ਜੋ ਸੰਗਤਾਂ ਘੜਾਂ ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣਦੀਆਂ ਨੇ ਆਓ ਅਗਲਾ ਸਮਾ ਸਾਡੇ ਬਹੁਤ ਹੀ ਸਤਿਕਾਰਯੋਗ ਸਹਿਬ ਭਾਈ ਅਮਨਦੀਪ ਸਿੰਘ ਜੀ ਉਹਨਾਂ ਨੇ ਆਪ ਸੰਗਤਾਂ ਦਾ ਦਰਸ਼ਨ ਕਰਦੇ ਨੇ ਸੰਗਤਾਂ ਦੇ ਨਾਲ ਨਾਲ ਮਿਲ ਕੇ ਸਤਿਗੁਰ ਦੇ ਚਰਨਾਂ 'ਚ ਬੇਨਤੀ ਇਹ ਕਰਨੀ ਹੈ ਸਤਿਗੁਰੂ ਅੱਜ ਸਾਡੇ ਬੰਦਨ ਕਟੋ ਗੁਰੂ ਹਰਿਦਵੰਜੀ ਜੀ ਬੜੇ ਦਿਆਲੂ ਨੇ ਜਦੋਂ ਕੋਈ ਮਹਾਂਪੁਰਖ ਮਹਾਤਮਾ ਫਿਰ ਸੰਗਤਾਂ ਨਾਲ ਲੜ ਕੇ ਜਦੋਂ ਬੇਨਤੀ ਕਰਦਾ ਹੈ ਤੇ ਗੁਰੂ ਨੂੰ ਫਿਰ ਬੰਦਨ ਕੱਟਨੇ ਪੈਂਦੇ ਨੇ ਸਤਗੁਰ ਬਖਸ਼ਿਸ਼ ਕਰਨ ਸਤਗੁਰ ਰਹਿਮਤ ਦੇ ਆਓ ਵਿਚਾਰਾਂ ਕਰਨੇ ਇਕ ਲਈ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ ਸਤਗੁਰ ਜੀ ਬਖਸ਼ਣ ਜੋਗ ਨੇ ਸਤਗੁਰ ਸਾਤ ਸੰਤ ਬਖਸ਼ਣ ਜੋਗ ਹੈ ਦਸ ਦਿਏ ਬੁੱਲਾ ਬਖਸ਼ੂ ਜੀ ਬਖਸ਼ਦੇ ਹੋ ਦਿਓ ਅਸੀਸ ਪਰਵਾਨੋ ਫਤਿਹ ਪਿਆਰ ਵਿੱਚ ਆਕੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ